ਮੇਰੇ ਖਿਲਾਫ ਹੀ ਪੀਸੀ ਕਰਤੀ। ਤੇ ਸੋਚਣ ਦਾ ਵਿਸ਼ਾ, ਉਹਨੂੰ ਕਿਉਂ ਲੋੜ ਪੈਗੀ? ਇਸ ਕਰਕੇ ਲੋੜ ਪਈ ਕਿਉਂਕਿ ਸਿਆਸੀ ਅਕਾਮਾਂ ਦੀ ਪੂਰਤੀ ਦੇ ਲਈ, ਨਾਂ ਹੀ ਲੈ ਦਿੰਦਾ ਉਹਦਾ, ਸਿਆਸੀ ਲੀਡਰ ਸੁਖਬੀਰ ਸਿੰਘ ਬਾਦਲ, ਜਿਹੜੀ ਗੱਲ ਦਾ ਉਹਨੂੰ ਕੋਈ ਨੁਕਸਾਨ ਹੁੰਦਾ ਹੈ, ਉਹਦਾ ਫਿਰ ਸਿਪਾਹ ਸਲਾਹ ਬਣਾ ਕੇ ਹਰਜਿੰਦਰ ਸਿੰਘ ਧਾਮੀ ਉਹ ਪ੍ਰੈਸ ਕਾਨਫਰੰਸ ਕੀਤੀ ਆ ਉਹਨੇ। ਮੈਂ ਤੁਹਾਡੇ ਧਿਆਨ 'ਚ ਲਿਆ ਦਿੰਦਾ, ਗਿਆਰਾਂ ਤਰੀਕ ਨੂੰ ਜਿਹੜੀ ਮੀਟਿੰਗ ਸੀ, ਉਹ 'ਚ ਇੱਕ ਤਰਵੰਜਾ ਨੰਬਰ ਮਤਾ ਸੀਗਾ। ਉਹ ਮਤੇ ਦੇ ਸਿਰਫ ਚਾਰ ਲਾਈਨਾਂ ਦਾ ਮਤਾ ਵੀ ਹੜ੍ਹਾਂ ਦੌਰਾਨ ਰਾਹਤ ਕਾਰਜਾਂ ਵਿੱਚ ਸ਼੍ਰੋਮਣੀ ਕਮੇਟੀ ਵੱਲੋਂ ਰਾਸ਼ਨ, ਹਰਾ ਚਾਰਾ, ਤੂੜੀ, ਡੀਜ਼ਲ ਆਦਿ ਦੀ ਖਰੀਦ ਕੀਤੀ ਹੋਈ ਹੈ, ਜਿਹਦਾ ਅਧਿਕਾਰ, ਜਿਹਦੀ ਪੁਸ਼ਟੀ ਕਰਨੀ ਸੀ, ਸਕੱਤਰ ਪ੍ਰਤਾਪ ਸਿੰਘ ਨੂੰ ਦਿੱਤਾ ਜਾਂਦਾ। ਮੈਂ ਸਰਸਰੀ ਕਿਹਾ, ਮੈਂ ਕਿਹਾ ਪ੍ਰਧਾਨ ਸਾਹਿਬ ਵੀ ਪਹਿਲਾਂ ਤਾਂ ਇਹ ਅਧਿਕਾਰ ਤੁਹਾਨੂੰ ਚਾਹੀਦਾ, ਦੂਸਰੀ ਜੇ ਤੁਸੀਂ ਪ੍ਰਤਾਪ ਸਿੰਘ ਨੂੰ ਅਧਿਕਾਰ ਦਿੰਦੇ ਹੀ ਹੋ, ਇਹਦੇ 'ਚ ਕੋਈ ਅਮਾਉਂਟ ਹੋਣੀ ਚਾਹੀਦੀ ਆ। ਅੱਜ ਤੁਸੀਂ ਕੋਈ ਅਮਾਉਂਟ ਨਹੀਂ ਦਰਜ ਕੀਤੀ। ਉਹ ਜਿਵੇਂ ਉਹਨਾਂ ਦਾ ਸੁਭਾਅ ਆ, ਬੜਾ ਆਪਦੇ ਆਪ ਨੂੰ ਧਾਮੀ ਸਾਹਿਬ ਕਹਿੰਦੇ ਆ ਵੀ ਮੈਂ ਬੜਾ ਪਾਕ ਪਵਿੱਤਰ ਆ, ਕਹਿੰਦਾ ਪੜੈਣ ਨੂੰ ਲਿਸਟ ਮੁਹੱਈਆ ਕਰਾਓ। ਉਹਦੇ 'ਚ ਸਤੱਤਰ ਲੱਖ ਦੇ ਲਗਭਗ ਖਰਚੇ ਮੈਨੂੰ ਦਿਖਾਤੇ। ਉਹ 'ਚ ਜ਼ਿਆਦਾ ਅਮਾਉਂਟ ਸੀਗੀ ਮੈਨੇਜਰ ਦਰਬਾਰ ਸਾਹਿਬ ਵੱਲੋਂ ਆਈ ਹੋਈ, ਬਾਕੀ ਲੋਕਲ ਗੁਰਦੁਆਰਿਆਂ ਵੱਲੋਂ। ਮੈਂ ਉੱਠਿਆ ਆਪਦੀ ਸੀਟ ਤੋਂ, ਮੈਂ ਕਿਹਾ ਵੀ ਪੰਥ ਦੀ ਨਕਦਰੀ ਨਾ ਹੋਵੇ, ਸਾਡਾ ਸ਼੍ਰੋਮਣੀ ਕਮੇਟੀ ਦਾ ਅਕਸ ਨਾ ਖਰਾਬ ਹੋਵੇ। ਮੈਂ ਵੀਡੀਓ ਲਗਿਆ ਪ੍ਰਧਾਨ ਹਰਮਿੰਦਰ ਸਿੰਘ ਧਾਮੀ ਨੂੰ, ਮੈਂ ਕਿਹਾ ਆਹ ਦੇਖਿਓ, ਨਾਨਕੀਆਣਾ ਸਾਹਿਬ ਗੁਰਦੁਆਰਾ ਸਾਹਿਬ ਚੋਂ ਦੋ ਹਜ਼ਾਰ ਡੀਜ਼ਲ ਲੀਟਰ ਵੰਡ ਰਿਹਾ ਹਲਕੇ ਦਾ ਇੰਚਾਰਜ ਸਿਆਸੀ ਬੰਦਾ, ਆਹ ਦੇਖੋ ਵੀਡੀਓ। ਉਹ ਕਹਿੰਦੇ ਯਾਰ ਮਾੜੀ ਮਾੜੀ ਗੱਲ ਆ। ਉਹ ਜਿਹੜੇ ਸਤੱਤਰ ਲੱਖ ਦੇ ਖਰਚੇ ਆ, ਗਿਆਰਾਂ ਤਰੀਕ ਨੂੰ ਮੀਟਿੰਗ ਆ, ਉਦੋਂ ਪਹਿਲਾਂ ਵੰਡਿਆ ਜਾ ਚੁੱਕਿਆ, ਉਹਦੇ 'ਚ ਕੋਈ ਮੈਂਸ਼ਨ ਨਹੀਂ ਕੀਤਾ। ਮੇਰਾ ਕਹਿਣ ਦਾ ਭਾਵ ਉਦੋਂ ਵੀ ਸੀ, ਅੱਜ ਵੀ ਸੀ, ਚੋਰ ਮੋਰੀ ਦੇ ਢੰਗ ਦੇ ਨਾਲ ਇੱਕ ਗੋਲ ਜਿਹਾ ਮਤਾ ਕਰਕੇ ਸਾਰੇ ਅਧਿਕਾਰ ਉਹਨੂੰ ਦੇ ਕੇ ਆਪਣੇ ਨੂੰ ਪ੍ਰਤਾਪ ਸਿੰਘ ਨੂੰ, ਇਹਨਾਂ ਨੇ ਜਿਹੜਾ ਐਸਜੀਪੀਸੀ ਦੇ ਹਿੱਤਾਂ ਨੂੰ ਨੁਕਸਾਨ ਪਹੁੰਚਾਉਣਾ ਸੀ। ਜਦੋਂ ਮੇਰੀ ਗੱਲ ਹੀ ਨਾ ਸੁਣੀ ਗਈ, ਮੈਂ ਇੱਕ ਵਿਰੋਧੀ ਨੋਟ, ਜਿਹੜੀ ਮੇਰੀ ਸੰਵਿਧਾਨਕ ਹੱਕ ਆ, ਵੀ ਮਤਾ ਤਰਵੰਜਾ ਨੰਬਰ ਅਸਪਸ਼ਟ ਆ, ਇਹਦੇ 'ਚ ਕੋਈ ਸਪਸ਼ਟਤਾ ਨਹੀਂ ਦੱਸੀ ਗਈ, ਇਸ ਕਰਕੇ ਮੈਂ ਮਤੇ ਦਾ ਵਿਰੋਧ ਕਰਦਾ। ਜਾਤੀ ਤੌਰ ਤੇ ਕਈ ਵਾਰੀ ਸਿਆਸੀ ਲੋਕ ਹੋਰ ਗੱਲ ਬਣਾ ਲੈਂਦੇ ਆ, ਕਿਉਂਕਿ ਉਹ ਤਾਂ ਹੈ ਹੀ ਇੱਕ ਵਕੀਲ ਹੈ, ਵਕੀਲਾਂ 'ਚ ਮੁਹਾਰਤ ਹੁੰਦੀ ਆ ਝੂਠ ਨੂੰ ਸੱਚ ਬਣਾਉਣ ਦੀ, ਬਹੁਤ ਕੁਝ ਕਹਿ ਸਕਦੇ ਆ। ਮੈਂ ਤਾਂ ਲੋੜ ਪਈ, ਜਦ ਕਿ ਮੇਰਾ ਕਹਿਣਾ ਸੀ ਚਾਹੇ ਤੁਸੀਂ ਸਤੱਤਰ ਲੱਖ ਦੀ ਬਜਾਏ ਸਤੱਤਰ ਕਰੋੜ ਦਿਓ, ਸਿੱਖਾਂ ਦਾ ਦਸਵੰਧ ਆ, ਆਮ ਲੁਕਾਈ ਲਈ ਬਿਨਾਂ ਭੇਦਭਾਵ ਤੋਂ, ਬਿਨਾਂ ਜਾਤ ਪਾਤ ਤੋਂ ਲੋਕਾਂ ਲਈ ਵੰਡਣਾ ਸਿੱਖਾਂ ਦਾ ਇਹ ਸੰਕਲਪ ਰਿਹਾ ਤੇ ਸਾਡਾ ਫਲਾ ਫਲਸਫਾ ਵੀ ਹੈ। ਪਰ ਉਹਨਾਂ ਨੇ ਗੱਲਾਂ ਤੋੜ ਮਰੋੜ ਕੇ ਗਏ ਪੜੈਣ ਜਿਹੜੇ ਖਾਸ ਕਿਹਾ ਵੀ ਮੇਰਾ ਛੋਟਾ ਭਰਾ ਵਾ, ਅੰਦਰ ਮੀਟਿੰਗ 'ਚ ਕੁਝ ਹੋਰ ਕਹਿੰਦਾ, ਬਾਹਰ ਮੀਟਿੰਗਾਂ 'ਚ ਕੁਝ ਹੋਰ ਕਹਿੰਦਾ।
ਇਹਦਾ ਮੈਨੂੰ ਬੜਾ ਦੁੱਖ ਮਿਲਿਆ। ਨਾਲੇ ਭਰਾ ਕਹਿ ਰਿਹਾ, ਨਾਲੇ ਇੱਕ ਤਰ੍ਹਾਂ ਦਾ ਇਹ ਜਿਹੜੀ ਸਟੇਟਸ ਆ ਨਾ ਵੀ ਜਿਹੜਾ ਦਫ਼ਤਰ ਦੇ ਵਿੱਚ ਮੀਟਿੰਗ 'ਚ ਕੋਈ ਬੰਦਾ ਗੱਲ ਹੋਰ ਕਹੇ, ਬਾਹਰ ਕੋਈ ਹੋਰ ਕਹੇ, ਸਭ ਤੋਂ ਮਾੜਾ ਬੰਦਾ ਗਿਣਿਆ ਜਾਂਦਾ। ਮੈਂ ਧਾਮੀ ਸਾਹਿਬ ਨੂੰ ਤੁਹਾਡੇ ਜ਼ਰੀਏ ਕਹਿੰਦਾ, ਜੇ ਮੈਂ ਇੰਨਾ ਮਾੜਾ, ਜਿਹੜੇ ਸੈਂਸਿਟਿਵ ਇਸ਼ੂ ਹੁੰਦੇ ਆ ਸ਼੍ਰੋਮਣੀ ਕਮੇਟੀ ਦੇ, ਉਹਨਾਂ ਸਬ ਕਮੇਟੀਆਂ 'ਚ ਮੈਨੂੰ ਤੁਸੀਂ ਪਾਉਂਦੇ ਹੋ, ਖਰੀਦ ਕਰਨ ਵਾਲੀਆਂ ਕਮੇਟੀਆਂ 'ਚ ਪਾਉਂਦੇ ਹੋ, ਤੁਸੀਂ ਮਾੜੇ ਬੰਦਿਆਂ ਨੂੰ ਕਿਉਂ ਪਾ ਰਹੇ ਹੋ? ਇਸ ਕਰਕੇ ਗੱਲ ਇੱਕੋ ਹੀ ਆ, ਸਿਆਸੀ ਕੰਮਾਂ ਦੀ ਪੂਰਤੀ ਲਈ ਜਿਹੜਾ ਧਾਮੀ ਸਾਹਿਬ ਇਹੋ ਜਿਹੇ ਹੱਥ ਕੰਡੇ ਵਰਤਦੇ ਆ, ਜਿਹੜੀ ਕੋਈ ਉੱਥੇ ਮੈਂ ਵਿਰੋਧੀ ਧਿਰ ਲਈ ਆਵਾਜ਼ ਉਠਾਉਂਦਾ, ਇਹ ਆਵਾਜ਼ ਨੂੰ ਬਦਨਾਮ ਕਰਨ ਲਈ, ਬੰਦ ਕਰਨ ਲਈ ਇਹ ਸਾਰਾ ਗੱਲ ਸੀਗੀ। ਜੇ ਇਸ ਸੰਦਰਭ 'ਚ ਹੁਣ ਦੇਖੀਏ, ਜੋ ਮੀਡੀਆ 'ਚ ਗੱਲਾਂ ਆਈਆਂ ਤੁਹਾਨੂੰ ਸਾਰਿਆਂ ਤੋਂ ਲੁਕੀਆਂ ਛੁਪੀਆਂ ਨੇ। ਪੰਜ ਤਰੀਕ ਛੇ ਤਰੀਕ ਨੂੰ ਮੈਨੇਜਰ ਨੂੰ ਚਿੱਠੀ ਗਈ ਹੈ ਨਾਨਕੀਆਣਾ ਸਾਹਿਬ, ਤੇ ਨੌ ਤਰੀਕ ਨੂੰ ਡੀਜ਼ਲ ਵੰਡਤਾ, ਉਹ ਪ੍ਰੋਸੈਸ ਚਲਾ ਲਿਆ। ਗਿਆਰਾਂ ਤਰੀਕ ਨੂੰ ਸਾਡੀ ਐਗਜ਼ੈਕਟਿਵ ਮੀਟਿੰਗ ਸੀਗੀ। ਇਹਦਾ ਮਤਲਬ ਡੀਜ਼ਲ ਦਿੱਤਾ ਵੀ ਸੀ, ਵੰਡਿਆ ਵੀ ਜਾ ਚੁੱਕਿਆ ਸੀ। ਉਸ ਐਗਜ਼ੈਕਟਿਵ ਮੈਂਬਰਸ ਦਾ ਮੀਟਿੰਗ ਦੇ ਵਿੱਚ ਤਾਂ ਉਹ ਨਾਨਕੀਆਣਾ ਸਾਹਿਬ ਗੁਰਦੁਆਰੇ ਦਾ ਕੁਝ ਗੱਲ ਹੀ ਨਹੀਂ ਆਈ, ਦੇ ਤਾਂ ਹੋਰ। ਇਹਦਾ ਮਤਲਬ ਮੇਰੀ ਸ਼ੱਕ ਜ਼ਾਹਰ ਆ। ਹੁਣ ਦੁੱਖ ਦੀ ਤਾਂ ਗੱਲ ਇੱਕ ਇਹ ਆ, ਇਹ ਨਾ ਸਮਝ ਲਿਆ ਜਾਵੇ ਵੀ ਮੈਂ ਉਹ ਸਹਾਇਤਾ ਐਸਜੀਪੀਸੀ ਦੇਣ ਦੇ ਖਿਲਾਫ। ਬਾਹਰ ਕਿਹਾ ਵੀ ਵੀਹ ਕਰੋੜ ਅਸੀਂ ਰਿਜ਼ਰਵ ਰੱਖ ਲਿਆ, ਧਾਮੀ ਨੇ ਅੰਦਰ ਦਾ ਵੀਹ ਕਰੋੜ ਦੀ ਗੱਲ ਹੀ ਨਹੀਂ ਕੀਤੀ ਕੋਈ। ਕਹਿੰਦਾ ਮੈਨੂੰ ਆ ਵੀ ਬਾਹਰ ਕੁਛ ਹੋਰ ਕਹਿੰਦਾ। ਮੈਂ ਪ੍ਰੈਸ ਦੇ ਜ਼ਰੀਏ ਕਹਿੰਦਾ ਹਰਜਿੰਦਰ ਸਿੰਘ ਧਾਮੀ ਨੂੰ, ਜੇ ਪੜੈਣ ਝੂਠ ਬੋਲਦਾ, ਕੱਲ ਨੂੰ ਹੋਰ ਵੀ ਕੋਈ ਬੋਲ ਸਕਦਾ। ਲਾਈਵ ਕਰਾਇਆ ਕਰੋ ਸਾਡੀ ਮੀਟਿੰਗ। ਜਦੋਂ ਤੁਸੀਂ ਮੀਟਿੰਗ ਖਤਮ ਹੋਣ ਤੋਂ ਬਾਅਦ ਪ੍ਰੈਸ ਕਾਨਫਰੰਸ ਕਰਦੇ ਹੋ, ਵਿਰੋਧੀ ਧਿਰ ਦਾ ਬੰਦਾ ਤਾਂ ਬਹਿੰਦਾ ਨਹੀਂ ਤੁਹਾਡੇ ਨਾਲ। ਬਹਿੰਦਾ ਇਸ ਕਰਕੇ ਨਹੀਂ, ਤੁਸੀਂ ਆਪਦੇ ਸਿਆਸੀ ਏਜੰਡੇ ਮੁਤਾਬਕ ਅਨਾਉਂਸਮੈਂਟ ਕਰਦੇ ਹੋ। ਸਾਨੂੰ ਉੱਥੇ ਬਿਠਾਇਓ, ਰੋਜ਼ ਸੱਚ ਦਾ ਸੱਚ ਤੇ ਝੂਠ ਦਾ ਝੂਠ ਕਰਦਿਆ ਕਰਾਂਗੇ। ਜੇ ਇੰਨਾ ਸੱਚ ਬੋਲਣ ਦਾ ਸ਼ੌਂਕ ਆ, ਇੰਨਾ ਕੁਛ ਹੋਇਆ, ਅੱਜ ਸ਼੍ਰੋਮਣੀ ਕਮੇਟੀ ਦੇ ਅਕਸ ਨੂੰ ਢਾਹ ਲੱਗੀ ਹੈ। ਅਕਾਲ ਤਖਤ ਸਾਹਿਬ ਦੇ ਜਥੇਦਾਰ ਲਾਏ ਗਏ ਲਾਏ ਗਏ ਆਪ ਰਿਜ਼ਾਈਨ ਦੇ ਕੇ ਹਰਜਿੰਦਰ ਸਿੰਘ ਧਾਮੀ ਜਿਹੜਾ ਸੱਚਾ ਬੰਦਾ ਪਿੱਠ ਦਿਖਾ ਕੇ ਭੱਜ ਗਿਆ ਇਹੋ ਜਿਹੇ ਹਾਲਾਤ 'ਚ। ਤੇ ਅੱਜ ਜਿਹੜਾ ਵਰਤਾਰਾ ਵਾਪਰਿਆ, ਜੇ ਅੱਜ ਸਾਡੇ ਅਕਸ ਨੂੰ ਢਾਹ ਲੱਗੀ ਆ, ਉਹ 'ਚ ਹਰਜਿੰਦਰ ਸਿੰਘ ਧਾਮੀ ਨੂੰ ਵਰੀ ਨਹੀਂ ਕੀਤਾ ਜਾ ਸਕਦਾ, ਕਿਉਂਕਿ ਅਸੀਂ ਬਤੌਰ ਮੈਂਬਰ, ਬਤੌਰ ਜਿਵੇਂ ਉਹ ਛੋਟਾ ਭਰਾ ਸਮਝਦਾ ਕਿਹਾ ਵੀ ਤੁਸੀਂ ਰਿਜ਼ਾਈਨ ਦੇ ਕੇ ਨਾ ਜਾਓ, ਹਾਲਤ ਮਾੜੇ ਆ। ਸਾਡੀ ਸੁਣੀ ਨਹੀਂ। ਐਗਜ਼ੈਕਟਿਵ ਚਲੇਗੀ, ਸੁਣੀ ਨਹੀਂ। ਜਥੇਦਾਰ ਅਕਾਲ ਤਖਤ ਸਾਹਿਬ ਸਿੰਘ ਸਾਹਿਬ ਬਣ ਗਏ, ਸੁਣੀ ਨਹੀਂ। ਜਿੱਦਣ ਸੁਖਬੀਰ ਸਿੰਘ ਬਾਦਲ ਆ ਕੇ ਕਹਿੰਦਾ, ਉਦਣ ਸਾਊ ਬੀਬਾ ਬਣ ਕੇ ਨਾਲ ਤੁਰ ਪੈਂਦਾ। ਕਹਿਣ ਵਾਲੇ ਤਾਂ ਇਹ ਵੀ ਕਹਿੰਦੇ ਆ ਇਸ ਗੱਲ ਦੇ ਪ੍ਰੂਫ ਨਹੀਂ ਹੁੰਦੇ। ਜਿਹੜੀ ਸਿੱਖਾਂ ਦੇ ਵਿੱਚ ਜਾਂ ਲੋਕਾਂ 'ਚ ਗੱਲ ਚੱਲ ਗਈ, ਝੂਠ ਵੀ ਨਹੀਂ ਹੁੰਦੀ। ਕਹਿੰਦੇ ਸੁਖਬੀਰ ਸਿੰਘ ਬਾਦਲ ਨੇ ਕਿਹਾ ਵੀ ਤੇਰੇ ਨੂੰ ਪ੍ਰਧਾਨ ਬਣਾਉਣ ਲਈ ਮੈਂ ਕਰੋੜਾਂ ਲਾਏ ਆ, ਸਿੱਧਾ ਹੋ ਕੇ ਤੁਰ ਪਾ, ਤੇ ਅੱਜ ਤੁਰਿਆ ਜਾ ਰਿਹਾ। ਜਿਹੜਾ ਕੋਈ ਸੁਖਬੀਰ ਦੇ ਖਿਲਾਫ ਗੱਲ ਕਰਦਾ, ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦਾ। ਇਹ ਇਸ ਲਈ ਇਹ ਇਹ ਤਾਂ ਕਰਕੇ ਮੈਂ ਤੁਹਾਨੂੰ ਕਸ਼ਟ ਦਿੱਤਾ। ਬਹੁਤ ਕੁਝ ਕਿਹਾ ਜਾ ਸਕਦਾ। ਸਾਡਾ ਇੱਕ ਮੈਂਬਰ ਆ ਅਮਰੀਕ ਸਿੰਘ ਸ਼ਾਹਪੁਰ ਡੇਰਾ ਬਾਬਾ ਨਾਨਕ ਤੋਂ, ਉਹ ਕੱਲ ਵੀਡੀਓ ਪਾਉਂਦਾ, ਜਦ ਕਿ ਮੀਟਿੰਗ ਦੇ ਵਿੱਚ ਇਹ ਵੀ ਗੱਲ ਹੋਈ ਸੀ ਵੀ ਸ਼੍ਰੋਮਣੀ ਕਮੇਟੀ ਦੇ ਮੈਂਬਰ, ਮੈਨੇਜਰ ਸਾਹਿਬ ਤੇ ਜਿਹੜੇ ਇੰਸਪੈਕਟਰ ਗੁਰਦੁਆਰਾ ਵਾ, ਉਹਨਾਂ ਦੀ ਹਾਜ਼ਰੀ ਵਿੱਚ ਵੰਡ ਕਰਾਂਗੇ। ਪਰ ਉਹ ਲੈ ਕੇ ਪਤਾ ਕਿਹਨੂੰ ਜਾਂਦਾ? ਸੁੱਚਾ ਸਿੰਘ ਲੰਗਾਹ ਨੂੰ, ਜਿਹਦੀ ਹਾਊਸ ਨੇ ਮੈਂਬਰੀ ਖਤਮ ਕੀਤੀ ਆ, ਜਿਹੜਾ ਉੱਥੇ ਮੈਂਬਰ ਆ ਹਲਕੇ ਦੇ ਐਡਜੈਕਟਿਵ ਰਹੇ ਆ ਉਹਨੂੰ। ਇਹਨੂੰ ਕੀ ਸਮਝਿਆ ਜਾਵੇ? ਜੋ ਲੋਕਾਂ ਦਾ ਖਦਸ਼ਾ ਵਾ ਉਹ ਬਿਲਕੁਲ ਸਹੀ ਹੈ। ਹੋਰ ਦੱਸ ਦਿੰਦਾ, ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਲੰਗਾਹ ਸਾਹਿਬ ਦੀ ਮੈਂਬਰੀ ਬਹਾਲ ਕਰਨ ਦੇ ਉਪਰਾਲੇ ਵੀ ਹਰਜਿੰਦਰ ਸਿੰਘ ਧਾਮੀ ਇਹ ਵੀ ਸੱਚ ਬੋਲਣਾ ਸ਼ੁਰੂ ਕਰ ਦੇਵੇ ਆਉਣ ਵਾਲੇ ਸਮੇਂ 'ਚ। ਹੋ ਸਕਦਾ ਉੜਦੀ ਉੜਦੀ ਗੱਲ ਸੁਣੀ ਆ, ਉਹ ਹਾਈ ਕੋਰਟ ਗਿਆ। ਹਾਈ ਕੋਰਟ ਜੇ ਲੜਨਾ ਕਿਹਦੇ ਨਾਲ? ਧਾਮੀ ਸਾਹਿਬ ਨਾਲ। ਵਕੀਲ ਆ, ਜੇ ਮਾੜਾ ਮੋਟਾ ਪੰਥ ਦੀ ਜ਼ਿਆਦਾ ਸੋਚ ਗਈ, ਸੁੱਚਾ ਸਿੰਘ ਲੰਗਾਹ ਮੈਂਬਰੀ ਵੀ ਲੈ ਲੂਗਾ, ਹੋ ਸਕਦਾ ਪ੍ਰਧਾਨ ਵੀ ਬਣਾ ਦੇਣਗਾ ਸਾਨੂੰ ਇਹਨੂੰ। ਦੇਖੋ, ਇਹੋ ਜਿਹੇ ਬੰਦੇ ਗੱਲਾਂ ਕਰਨਗੇ ਸਾਡੇ ਨਾਲ। ਕਿੰਨੇ ਕਾਂਡ ਹੋਏ। ਇੱਕ ਉਹ ਕਹਿੰਦਾ ਵੀ ਇਹੋ ਜਿਹੇ ਬੰਦੇ ਜਦੋਂ ਨਾਲ ਚਲੇ ਜਾਂਦੇ ਆ ਉਦੋਂ ਚੰਗੀਆਂ ਗੱਲਾਂ ਕਰਨ ਲੱਗ ਜਾਂਦੇ ਆ, ਜਦੋਂ ਦੂਰ ਹੋ ਜਾਂਦੇ ਆ ਫਿਰ ਵਿਰੋਧ ਚ ਕਰ ਦਿੰਦੇ ਆ। ਮੈਂ ਆਪਦੇ ਬਾਰੇ ਦੱਸਣਾ, ਜਿਸ ਦਿਨ ਬੁਰਜ ਜਵਾਹਰਕੇ ਚ ਗੋਲੀ ਚੱਲੀ ਬਰਗਾੜੀ ਕਾਂਡ ਮੌਕੇ, ਮੈਨੂੰ ਜੇ ਚੇਤਾ ਭੁੱਲਾਂ ਨਾ ਪੰਦਰਾਂ ਨਵੰਬਰ ਸੀ, ਉਸ ਦਿਨ ਤੋਂ ਮੈਂ ਸ਼੍ਰੋਮਣੀ ਅਕਾਲੀ ਦਲ ਤੋਂ ਰਿਜ਼ਾਈਨ ਦਿੱਤਾ। ਅੱਜ ਤੱਕ ਜਦੋਂ ਕੋਈ ਵੀ ਸਾਡੇ ਨਾਲ ਸੀ ਉੱਤੇ ਸਿਧਾਂਤਕ ਤੌਰ ਤੇ ਜੇ ਧਾਮੀ ਸਾਹਿਬ ਸਹੀ ਆ ਉਹਦੇ ਨਾਲ ਆ। ਭਗਵੰਤ ਸਿੰਘ ਮਾਨ ਨੇ ਐਕਟ ਬਣਾਉਣ ਦੀ ਕੋਸ਼ਿਸ਼ ਕੀਤੀ ਸ਼੍ਰੋਮਣੀ ਕਮੇਟੀ ਦੇ ਵਿੱਚ ਦੇ ਸਬੰਧ ਚ, ਅਸੀਂ ਉਹ ਚ ਧਾਮੀ ਦੇ ਨਾਲ ਖੜੇ। ਪਰ ਧਾਮੀ ਸਾਹਿਬ ਜੇ ਸਿਆਸੀ ਕੰਮਾਂ ਦੀ ਪੂਰਤੀ ਲਈ ਕੋਈ ਕੰਮ ਕਰਦਾ ਜਿਹੜਾ ਐਕਟ ਦੇ ਮੁਤਾਬਕ ਨਹੀਂ, ਅਸੀਂ ਧਾਮੀ ਛੱਡ ਕੇ ਕੀ ਨਾਰ ਦਾ ਜੰਮਿਆ ਹੋਇਆ ਵੀ ਉਹਦਾ ਵਿਰੋਧ ਕਰਾਂਗੇ। ਬਹੁਤ ਕੁਝ ਕਿਹਾ ਜਾ ਸਕਦਾ। ਰਾਮ ਰਹੀਮ ਦਾ ਮਸਲਾ ਸੀ, ਅੱਜ ਲੋਕ ਮੰਨਣਗੇ ਨਾ, ਕੇਸ ਵਾਪਸ ਲਿਆ ਨਾ, ਕੇਸ ਵਾਪਸ ਲਿਆ ਗਿਆ, ਅੱਜ ਸੱਚ ਸਾਹਮਣੇ ਆ ਗਿਆ। ਉਦੋਂ ਇਹ ਜੇ ਧਾਮੀ ਵਰਗੇ ਕੋਈ ਸੱਚ ਨਹੀਂ ਬੋਲੇ। ਸਾਡਾ ਖਦਸ਼ਾ ਕਿਉਂ ਆ? ਨੱਬੇ ਨੱਬੇ ਲੱਖ ਦੇ ਇਸ਼ਤਿਹਾਰ ਇਸ ਸੰਸਥਾ ਚੋਂ ਦਿੱਤੇ ਗਏ, ਲੋਕ ਬੋਲਦੇ ਸੀ, ਪ੍ਰੂਫ ਕੋਈ ਹੁੰਦੇ ਨਹੀਂ ਸੀ। ਅੱਜ ਜਨਤਾ ਦੇ ਸਾਹਮਣੇ ਸਾਰਾ ਕੁਝ ਆ ਗਿਆ। ਸਿਆਸੀ ਗੱਲਾਂ ਤਾਂ ਮੈਂ ਕਰਦੀਆਂ ਕਰਦਾ ਹੀ ਨਹੀਂ,
ਕੈਮਰੇ ਤੇ ਦਿਖਾ ਦਿਓ।
ਸਿਆਸੀ ਗੱਲਾਂ ਮੈਂ ਬਿਲਕੁਲ ਨਹੀਂ ਕਰਦਾ। ਆਹ ਚੀਜ਼ਾਂ ਮੈਂ ਤੁਹਾਨੂੰ ਬਾਅਦ ਚ ਮੁਹੱਈਆ ਕਰਾ ਦੂੰਗਾ, ਜੋ ਸਾਰਾ ਕੁਛ ਆ ਮੇਰੇ ਕੋਲ ਸਟੈਪ ਬਾਈ ਸਟੈਪ।
ਇਹ ਦਿਖਾ ਲਓ,
ਤੁਹਾਡਾ ਸਮਾਂ ਨਾ ਮੈਂ ਜ਼ਿਆਦਾ ਲਵਾਂ, ਇਸ ਕਰਕੇ ਤੁਸੀਂ ਵੀ ਕੋਈ ਗੱਲ ਪੱਖ ਚੁੱਕਦੇ ਆ। ਇਹ ਗੱਲਾਂ ਤਾਂ ਕਿਉਂ ਕਰਦਾ, ਜੋ ਸਰਸੇ ਵਾਲੇ ਦੀ ਗੱਲ ਕੀਤੀ ਆ, ਉਸ ਕਨਸੈਪਟ ਦੇ ਵਿੱਚ ਗਿਆਨੀ ਗੁਰਮੁਖ ਸਿੰਘ ਸੀਗਾ ਮੇਨ ਬੰਦਾ।
ਇਹਨੂੰ ਦਿਖਾ ਲਓ।
YouTube ਤੇ ਬੜਾ ਕੁਛ ਉਹਨੇ ਕਿਹਾ, ਉਹ ਰੀਜੁਆਇਨ ਕਿਹਨੇ ਕਰਾਇਆ ਉਹਨੂੰ? ਆਹੀ ਹਰਜਿੰਦਰ ਸਿੰਘ ਧਾਮੀ ਨੇ ਦੁਬਾਰਾ ਕੀਤਾ। ਮੈਂ ਉਹਦਾ ਵਿਰੋਧ ਕੀਤਾ ਉੱਥੇ। ਮੈਂ ਕਿਹਾ ਵੀ ਕਿਉਂ ਕਰਦੇ ਹੋ? ਉੱਥੇ ਗੁਰਮੁਖ ਸਿੰਘ ਪੁੱਤਰ ਫਲਾਨਾ ਸਿੰਘ ਲਿਖਿਆ ਸੀ, ਉਹਦਾ ਉਹਦਾ ਨਹੀਂ ਸੀ ਲਿਖਿਆ। ਮੈਂ ਮੈਂ ਕਿਹਾ ਜੀ ਇਹ ਤਾਂ ਹੁਣ ਇੰਨੇ ਚਿਰ ਬਾਹਰ ਰਿਹਾ ਹੈ, ਕੱਲ ਨੂੰ ਇਹ ਤਾਂ ਐਦਾਂ ਐਸਜੀਪੀਸੀ ਤੇ ਇੰਨਾ ਨੁਕਸਾਨ ਹੋ ਜਾਊਗਾ, ਇਹਦੀ ਤਾਂ ਤਨਖਾਹ ਹੀ ਬਹੁਤ ਹੋ ਜੂ, ਸਾਨੂੰ ਅਲਾਈਅੰਸ ਹੀ ਲੱਖਾਂ ਰੁਪਏ ਦੇਣੇ ਪੈ ਜਾਣਗੇ। ਕਹਿੰਦਾ ਰੌਲਾ ਨਾ ਪਾ, ਮੇਰੀ ਮਜਬੂਰੀ ਆ, ਆਪਾਂ ਨਵੇਂ ਸਿਰੋਂ ਕਰਾਂਗੇ। ਜਿਸ ਦਿਨ ਗਿਆਨੀ ਹਰਪ੍ਰੀਤ ਸਿੰਘ ਦੀ ਕਮੇਟੀ ਬਣਾਈ ਉਹਦੀ ਪੜਤਾਲ ਕਰਨ ਲਈ, ਮੈਂ ਕਿਹਾ ਪ੍ਰਧਾਨ ਸਾਹਿਬ, ਇਹ ਸੱਚ ਬੋਲਣ ਵਾਲੀਆਂ ਗੱਲਾਂ ਦੱਸਦਾ, ਪ੍ਰਧਾਨ ਸਾਹਿਬ ਵੀ ਇਹ ਕਮੇਟੀ ਪੱਖਪਾਤੀ ਆ, ਇਹਦੇ 'ਚ ਕੋਈ ਸਾਡੇ ਚੋਂ ਪਾ ਦਿਓ, ਮੈਨੂੰ ਨਾ ਪਾਇਓ। ਕਮ ਸੇ ਕਮ ਜਿਹੜੀ ਪੜਤਾਲ ਹੋਊ ਨਿਰਪੱਖਤਾ ਹੋ ਜੂ, ਸੰਗਤਾਂ 'ਚ ਤਾਂ ਗੱਲ ਜਾਊ। ਮੈਨੂੰ ਪਾਸੇ ਕਰਕੇ ਸੱਚਾ ਪ੍ਰਧਾਨ ਕਹਿੰਦਾ ਪੜੈਣ ਮੇਰੀ ਮਜਬੂਰੀ ਆ, ਤੈਨੂੰ ਪਤਾ ਤਾਂ ਹੈ, ਮੈਂ ਤੈਨੂੰ ਪਾ ਨਹੀਂ ਸਕਦਾ। ਇਸ ਕਰਕੇ ਜਦੋਂ ਇਹੋ ਜਿਹੀਆਂ ਗੱਲਾਂ ਕਰਦੀਆਂ ਸ਼ੋਭਾ ਨਹੀਂ ਦਿੰਦੀਆਂ। ਬੜਾ ਕੁਛ ਆ, ਡੀਜ਼ਲ ਵਾਲਾ ਜੋ ਵੀ ਆ, ਆਹ ਦੁੱਖ ਦੀ ਗੱਲ ਤਾਂ ਇਹ ਹੈ, ਪ੍ਰਧਾਨ ਤਾਂ ਸ਼੍ਰੋਮਣੀ ਕਮੇਟੀ ਦਾ ਕਹਿੰਦਾ ਹੀ ਕਹਿੰਦਾ, ਜਿਹੜੇ ਗੈਰ ਸਿੱਖ ਆ, ਗੈ ਮੈਂ ਗੈਰ ਸਿੱਖਾਂ ਦਾ ਕੋਈ ਵਿਰੋਧੀ ਨਹੀਂ, ਆਪਦੇ ਧਰਮ ਦੇ ਵਿੱਚ ਹਰ ਬੰਦਾ ਪੱਕਾ ਰਹੇ, ਦੂਜੇ ਧਰਮ ਨੂੰ ਕੋਈ ਠੇਸ ਨਾ ਪਹੁੰਚਾਏ, ਉਹੋ ਜਿਹਾ ਬੰਦਾ ਕੌਣ ਹੋਊ? ਆ ਸ਼ਰਮਾ ਵਾ ਇਹਨਾਂ ਦਾ, ਰਜੈਨ ਦੇਣ ਦਾ ਉਹਨੇ ਪਖੰਡ ਵੀ ਕਰਤਾ ਸ਼ਾਇਦ, ਐਨ ਕੇ ਸ਼ਰਮਾ, ਉਹਦੀਆਂ ਵੀਡੀਓ ਦੇਖ ਲਿਓ, ਤੁਹਾਨੂੰ ਮੁਹੱਈਆ ਕਰਾ ਦਿਆਂਗੇ। ਜਿਹੜਾ ਕੋਈ ਇਸ ਸੰਬੰਧ 'ਚ ਬੋਲਦਾ ਹੈ, ਜਿਹੜਾ ਕੋਈ ਸੁਖਬੀਰ ਦੇ ਖਿਲਾਫ ਬੋਲਦਾ ਹੈ, ਉਹਨੂੰ ਕਹਿ ਦਿੰਦਾ ਇਹ ਜੁੱਤੀਆਂ ਪੈਣਗੀਆਂ, ਫਿਰ ਜ਼ਿੰਮੇਵਾਰ ਤੁਸੀਂ ਹੋਵੋਗੇ। ਇਹੋ ਜਿਹੀਆਂ ਗੱਲਾਂ ਕਿਤੇ ਧਾਮੀ ਨੇ ਕਿਹਾ ਸਾਡੇ ਪ੍ਰਬੰਧ ਦਾ ਮਸਲਾ ਇਹ ਐਨ ਕੇ ਸ਼ਰਮੇ ਵਾਲੇ ਕਿਵੇਂ ਦਖਲਅੰਦਾਜ਼ੀ ਕਰਨਗੇ? ਜਿਹੜੇ ਸ਼ਰੇਆਮ ਕਹਿੰਦੇ ਅਸੀਂ ਸੁਖਬੀਰ ਦੇ ਆ, ਸੁਖਬੀਰ ਨਾਲ ਆ, ਸਾਡਾ ਅਕਾਲੀ ਦਲ ਨਾਲ ਕੋਈ ਵਾਸਤਾ ਨਹੀਂ। ਦੇਖੋ ਬਹੁਤ ਮਾੜੀ ਗੱਲ ਆ, ਉਦੋਂ ਕਿਤੇ ਧਾਮੀ ਸਾਹਿਬ ਨੇ ਕਿਤੇ ਸੱਚ ਬੋਲਣ ਦੀ ਗੱਲ ਨਹੀਂ ਕੀਤੀ। ਬਹੁਤ ਮੁੱਦੇ ਇਹੋ ਜਿਹੇ ਆ। ਇੱਕ ਮੇਰੇ 'ਚ ਕਮਜ਼ੋਰੀ ਹੈ, ਮੈਂ ਤੁਹਾਨੂੰ ਆਪ ਦੱਸ ਦਿੰਦਾ, ਮੇਰੇ ਮਾਂ-ਬਾਪ ਨੇ ਮੈਨੂੰ ਸਿਖਾਇਆ, ਜੇ ਤੁਸੀਂ ਕਿਸੇ ਨਾਲ ਲਾ ਕੇ ਕਿਤੇ ਬੈਠ ਗਏ ਨਾ, ਇੰਨਾ ਮਨਾ ਗੁੱਭ ਗਵਾਟ ਕੱਢੋ ਕਿ ਮੁੜ ਕੇ ਅੱਖ ਮਿਲਾਉਣ ਜੋਗੇ ਨਾ ਰਹੇ। ਨਹੀਂ ਤਾਂ ਮੈਂ ਇਹੋ ਜਿਹੀਆਂ ਗੱਲਾਂ ਕਰ ਦੂੰਗਾ, ਇਹੋ ਜਿਹੀਆਂ ਗੱਲਾਂ ਕਹਿ ਸਕਦਾ, ਧਾਮੀ ਸਾਹਿਬ ਤੁਹਾਡਾ ਖਹਿੜਾ ਨਹੀਂ ਛੁੱਟਣਾ। ਸਿੱਖਾਂ ਤੋਂ ਨਹੀਂ, ਤੁਹਾਡੀ ਪਾਰਟੀ ਤੋਂ।
ਤੁਹਾਡੀ ਪਾਰਟੀ ਵਾਲੇ ਜਦੋਂ ਇਹ ਗੱਲਾਂ ਦੇਖਣਗੇ, ਕਹਿਣਗੇ ਵੀ ਇਹ ਸਾਰੇ ਜਿਹੜਾ ਦੁਖਾਂਤ ਹੈ, ਸਾਰੇ ਦੁਖਾਂਤ ਪੈਦਾ ਹੀ ਧਾਮੀ ਨੇ ਕੀਤਾ ਹੋਇਆ। ਲਾਸਟ ਗੱਲ ਆ, ਸਰਦਾਰ ਮਨਪ੍ਰੀਤ ਸਿੰਘ ਵਾਲੀ ਜਿਹੜੀ ਪੰਜ ਸੱਤ ਮੈਂਬਰੀ ਕਮੇਟੀ ਬਣਾਈ ਸੀ, ਉਹਦਾ ਮੈਂਬਰ ਸੀ। ਉਹਨੇ ਪ੍ਰੈਸ 'ਚ ਨਹੀਂ ਕਿਹਾ, ਪਿੰਡ ਪਿੰਡ ਜਾ ਕੇ ਮਨਪ੍ਰੀਤ ਸਿੰਘ ਵਾਲੀ ਨੇ ਕਿਹਾ ਵੀ ਧਾਮੀ ਸਾਹਿਬ ਸਾਡਾ ਕਮੇਟੀ ਦਾ ਚੇਅਰਮੈਨ ਸੀ, ਅਸੀਂ ਉਹਨੂੰ ਮਿਲੇ, ਉਹ ਕਹਿੰਦਾ ਦੋ ਚਾਰ ਦਿਨ ਰੁਕੋ, ਜੇ ਬਾਦਲ ਦਲੀਏ ਨਾ ਮੰਨੇ ਮੈਂ ਰਿਜ਼ਾਈਨ ਕਰਕੇ ਤੁਹਾਡੇ ਨਾਲ ਭਰਤੀ ਕਰੂੰਗਾ। ਪਿੰਡ ਪਿੰਡ ਵਾਲੀ ਸਾਹਿਬ ਨੇ ਕਿਹਾ। ਇਹਨੇ ਕੋਈ ਉਹਦਾ ਜਵਾਬ ਦਿੱਤਾ? ਜੇ ਸੱਚਾ ਤਾਂ ਅੱਜ ਵੀ ਦੇਵੇ ਜਵਾਬ। ਦੋਹਾਂ ਚੋਂ ਇੱਕ ਝੂਠ ਬੋਲਦਾ, ਕਹੇ ਅਕਾਲ ਤਖਤ ਤੇ ਜਾ ਕੇ ਵਾਲੀ ਨੂੰ ਚੈਲੰਜ ਕਰ ਦੇਵੇ ਫਿਰ, ਕਿਉਂਕਿ ਇਹ ਬੰਦਿਆਂ ਦਾ ਮਕਸਦ ਹੀ ਨਹੀਂ, ਮਕਸਦ ਸੁਖਬੀਰ ਸਿੰਘ ਬਾਦਲ ਨੂੰ ਲਾਭ ਪਹੁੰਚਾਉਣਾ। ਮੈਂ ਬੇਨਤੀ ਕਰਦਾ ਵੱਡੇ ਭਰਾ ਨੂੰ, ਹੁਣ ਰੱਬ ਨੂੰ ਹੱਥ ਲਾਉਣਾ, ਕਿਤੇ ਤਾਂ ਸਾਬਕਾ ਹੋਣਾ ਹੀ ਹੋਣਾ, ਇਹੋ ਜਿਹੀਆਂ ਗੱਲਾਂ ਤੋਂ ਬਚੋ। ਫਿਰ ਵੀ ਜਦੋਂ ਉਹਦਾ ਅਹੁਦੇ ਦਾ ਸਨਮਾਨ ਕਰਦੇ ਆ, ਇਹੋ ਜਿਹੇ ਉੱਚ ਅਹੁਦੇ ਤੇ ਬੰਦੇ ਜਿਹੜੇ ਪੰਥ ਦੇ ਅਹੁਦੇ ਆ, ਜੇ ਕੋਈ ਖਿਲਾਫ ਬੋਲਦੇ ਆ, ਆਪ ਨੂੰ ਤਕਲੀਫ ਹੁੰਦੀ ਆ। ਇਹਨਾਂ ਨੂੰ ਪਤਾ ਨਹੀਂ ਕਿਉਂ ਨਹੀਂ ਇਹੋ ਜਿਹੀਆਂ ਗੱਲਾਂ ਕਰਕੇ, ਜਿਨ ਬਿਨ ਵਜ੍ਹਾ ਮੇਰੇ ਅੱਗੇ ਲੱਖਾਂ ਮੈਂਬਰ ਤੁਰੇ ਫਿਰਦੇ ਆ, ਨਾਚੀਜ਼ ਜੀ ਛੋਟਾ ਜਿਹਾ ਵਿਅਕਤੀ ਆ, ਬਸ ਉਹਨੂੰ ਟਾਰਗੇਟ ਕਰਨ। ਅੱਜ ਇਸ ਕਰਕੇ ਬੁਲਾਇਆ ਸੀ, ਜੇ ਤੁਸੀਂ ਕੁਝ ਪੁੱਛਣਾ ਵਾਜਬ ਸਮਝਦੇ ਆ, ਉਹਦਾ ਜਵਾਬ ਦੇ ਦਿੰਦੇ ਆ।
ਤੁਸੀਂ ਡੀਜ਼ਲ ਦੀ ਗੱਲ ਕੀਤੀ ਹੈ ਕਿ ਡੀਜ਼ਲ ਵੰਡਤਾ ਪਰ ਬਿੱਲਾਂ ਦੇ ਵਿੱਚ ਸ਼ੋਅ ਨਹੀਂ ਕੀਤਾ। ਹੋ ਸਕਦਾ ਆਪਣੇ ਕੋਲੋਂ ਵੰਡਿਆ ਹੋਵੇ ਜਾਂ ਉਹ ਗੁਰਦੁਆਰਾ ਦਾਅਵਾ ਕਰ ਰਿਹਾ ਕਿ ਐਸਜੀਪੀਸੀ ਦਾ ਡੀਜ਼ਲ ਹੈ।
ਗੁਰਦੁਆਰੇ ਨੇ ਖਰੀਦ ਕੀਤੀ ਗਈ ਆ, ਗੁਰਦੁਆਰਾ ਨਾਨਕੀਆਣਾ ਸਾਹਿਬ।
ਜੀ ਜੀ।
ਅੱਜ ਬਿੱਲ ਬੁੱਲ ਜੋ ਕੁਛ ਮਰਜ਼ੀ ਕਰ ਸਕਦੇ ਆ। ਉੱਥੇ ਜਿੱਦਣ ਪ੍ਰੋਗਰਾਮ ਹੁੰਦਾ, ਹੜ੍ਹਾਂ ਪੀੜਤਾਂ ਤੇ ਸੁਖਬੀਰ ਜੀ ਜਾਂਦੇ ਆ, ਉੱਥੇ ਸੰਗਤ ਨੂੰ ਕਹਿੰਦੇ ਆ, ਹਲਕਾ ਇੰਚਾਰਜ ਦਾ ਨਾਂ ਲੈ ਕੇ ਕਹਿੰਦੇ ਆ, ਮੈਂ ਇੰਨੇ ਹਜ਼ਾਰ ਲੀਟਰ ਡੀਜ਼ਲ ਤੁਹਾਨੂੰ ਭੇਜਦਾ, ਪੈਸੇ ਭੇਜਦਾ। ਛੇ ਤਰੀਕ ਨੂੰ ਮੈਨੇਜਰ ਨੂੰ ਚਿੱਠੀ ਚਲ ਜਾਂਦੀ ਆ ਡੀਜ਼ਲ ਦੀ ਦੋ ਹਜ਼ਾਰ ਲੀਟਰ ਦੀ। ਨੌ ਤਰੀਕ ਨੂੰ ਖਰੀਦ ਹੋ ਜਾਂਦੀ ਹੈ, ਡੀਜ਼ਲ ਦਿੱਤਾ ਜਾਂਦਾ, ਐਤਵਾਰ ਆ ਜਾਂਦਾ, ਉਦੋਂ ਬਾਅਦ ਵੰਡ ਦਿੱਤਾ ਜਾਂਦਾ। ਮੀਟਿੰਗ ਤਾਂ ਗਿਆਰਾਂ ਨੂੰ ਆਈ ਆ, ਗਿਆਰਾਂ ਨੂੰ ਉਹਦੇ ਵਿੱਚ ਡਾਇਰੈਕਟਲੀ ਕਿਹਾ ਨਹੀਂ ਜਾਂਦਾ ਗੁਰਦੁਆਰਾ ਨਾਨਕ ਸਾਹਿਬ ਤੋਂ ਇੰਨੀ ਸਹਾਇਤਾ ਲਈ ਜਿਵੇਂ ਦੂਜੇ ਗੁਰਦੁਆਰਿਆਂ ਦਾ। ਉਹ ਰੌਲਾ ਪੈ ਗਿਆ ਸੀ, ਹਲਕਾ ਇੰਚਾਰਜ ਦੀ ਵੀਡੀਓ ਵੀ ਦਿਖਾਤੀ ਸੀ ਮੈਂ ਪ੍ਰਧਾਨ ਨੂੰ, ਹੋ ਸਕਦਾ ਜਦੇ ਉਹ ਵੀ ਵਿੱਚ ਕਰ ਦਿੰਦਾ। ਇਹ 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 ਖਦਸ਼ੇ ਹੀ ਹੁੰਦੇ ਆ।
ਤੁਹਾਡੇ ਇੱਕ ਸਾਥੀ ਨੇ ਕਿਹਾ ਕਿ ਸੁਖਬੀਰ
नहीं, फंड्स ये अभी ऐसे कर रहे हैं कि शुरू से ही ऐसे?
ਨਹੀਂ, ਐਸੇ ਹੀ ਕਰ ਰਹੇ ਆ। ਦੇਖੋ, ਐਕਟ ਤਾਂ ਬਹੁਤ ਵਧੀਆ, ਪਰ ਜਿਹੜੀ ਸੁਪਰ ਪਾਵਰ ਆ, ਐਕਟ ਨੂੰ ਤੋੜ ਮਰੋੜ ਦਿੰਦੀ ਆ। ਦੇਖੋ, ਪ੍ਰਧਾਨ ਜੀ ਨੂੰ ਮਰਜ਼ੀ ਮੈਨੇਜਰ ਨੂੰ ਉੱਠ ਕੇ ਕਹਿ ਦੇਵੇ ਐ ਨਹੀਂ ਐ ਕਰਨਾ, ਉਹ ਕਰ ਲੈਂਦੇ ਆ। ਬਹੁਤੀਆਂ ਗੱਲਾਂ ਝੱਗਾ ਚੱਕੇ ਤੇ ਆਪਦਾ ਢਿੱਡ ਨੰਗਾ ਹੁੰਦਾ। ਜਿਹੜੇ ਪ੍ਰਬੰਧ ਦੇ ਵਿੱਚ ਜਿਹਦੀ ਕਵਰੇਜ ਕਰਦੇ ਆ ਪ੍ਰੈਸ ਰਿਪੋਰਟਰ, ਜਿਹੜੇ ਪ੍ਰਬੰਧ 'ਚ ਰਹਿੰਦੇ ਆ, ਉਹ ਸਾਰੇ ਗੱਲਾਂ ਤੁਹਾਨੂੰ ਦੱਸ ਸਕਦੇ ਆ time to time, off the record, ਜਿਹੜਾ ਕੋਈ ਮਰਜ਼ੀ ਪੁੱਛ ਲਿਓ।
ਸੁਖਬੀਰ ਕਹਿੰਦਾ ਹੈ ਕਿ ਸੰਗਤ ਦਾ ਪੈਸਾ ਸੰਗਤ 'ਚ ਵੰਡਦਾ ਹੈ, ਇਹਦਾ ਇਤਰਾਜ਼ ਕੀ ਹੋ ਰਿਹਾ ਇਹਦਾ?
ਨਹੀਂ, ਸੰਗਤ ਦਾ ਪੈਸਾ ਸੰਗਤ ਨੂੰ ਵਰਤਿਆ ਜਾਵੇ, ਸਾਨੂੰ ਤਾਂ ਕੋਈ ਇਤਰਾਜ਼ ਨਹੀਂ। ਇਤਰਾਜ਼ ਇਹ ਆ, ਜਦੋਂ ਧਾਮੀ ਹੋਣੀ ਦੂਜਿਆਂ ਤੇ ਦੋਸ਼ ਲਾਉਂਦੇ ਆ, ਆਪ ਆਪਦੇ ਪ੍ਰਬੰਧ ਨੂੰ ਸੁਚਾਰੂ ਢੰਗ ਨਾਲ ਚਲਾ ਨਹੀਂ ਸਕਦੇ, ਉਹਨਾਂ ਦੀ ਆਵਾਜ਼ ਬੰਦ ਕਰਦੇ ਆ। ਦੁੱਖ ਤਾਂ ਇਸ ਗੱਲ ਦੀ ਆ। ਤੁਸੀਂ, ਮੈਂ ਨਹੀਂ ਕਹਿੰਦਾ ਵੀ ਸੁਖਬੀਰ ਸਾਰਾ ਕੁਝ ਹੀ ਵੰਡਦਾ, ਆਪਦੇ ਕੋਲੋਂ ਵੀ ਵੰਡਦਾ ਹੋਊਗਾ, ਪਰ ਜਿਹੜੀ ਗੱਲ ਲੋਕਾਂ 'ਚ ਜਾਂਦੀ ਆ, ਲੋਕ ਪਤਾ ਕੀ ਕਹਿੰਦੇ ਆ? ਮੈਂ ਮੇਰੇ ਕੋਲ ਕੋਈ ਤੱਥ ਨਹੀਂ, ਮੈਂ ਤਾਂ ਇੱਕ ਵੀਡੀਓ ਦੇਖੀ ਸੀ, ਮੈਨੂੰ ਇਹ ਵੀ ਨਹੀਂ ਪਤਾ, ਸ਼ਾਇਦ ਉਹਦਾ ਭਰਾ, ਚਾਚੇ ਦਾ ਮੁੰਡਾ ਜਿਹੜਾ ਮਨਪ੍ਰੀਤ ਸਿੰਘ ਬਾਦਲ ਆ, ਉਹਨੇ ਇੱਕ ਮੇਰੀ ਵੀਡੀਓ 'ਚ ਕਹਿਤਾ, ਆਪਸ ਵਿੱਚ ਵਿਗੜੇ ਹੋਏ ਸੀ, ਬਈ ਇਹ ਤਾਂ ਮਾਤਾ ਸਰਦਾਰ ਸੁਰਿੰਦਰ ਕੌਰ ਦੇ ਭੋਗ ਤੇ ਵੀ ਖਰਚ ਸ਼੍ਰੋਮਣੀ ਕਮੇਟੀ ਤੋਂ ਕਰਾ ਗਏ, ਕੋਈ ਸ਼ਾਇਦ ਭੋਗ ਦਾ ਪਤਾ ਨੀ ਲੰਗਰ ਦਾ ਕੀ ਆ।
ਵਿਧਾਨ।
ਜਦੋਂ ਇਹੋ ਜਿਹੀਆਂ ਗੱਲਾਂ ਉੱਠਦੀਆਂ ਹੋਣ, ਉਹਨਾਂ ਤੇ ਫਿਰ ਪ੍ਰਸ਼ਨ ਚਿੰਨ੍ਹ ਤਾਂ ਲੋਕਾਂ ਤੇ ਲੱਗ ਹੀ ਜਾਂਦੇ ਆ, ਆਮ ਸਧਾਰਨ ਲੋਕ ਕਹਿ ਹੀ ਦਿੰਦੇ ਆ।
ਮੈਂਬਰ ਸਾਹਿਬ, ਤੁਸੀਂ ਗੱਲ ਕੀਤੀ ਹੈ ਹੁਣੀ, ਅਹ, ਜਿਸ ਤਰੀਕੇ ਤੁਸੀਂ ਸਾਰੀ ਗੱਲ ਲੈ ਕੇ ਅੱਗੇ ਆਏ ਹੋ, ਅਹ, ਕੀ ਤੁਸੀਂ ਇਹ ਗੱਲ ਅੰਦਰ ਬੈਠ ਕੇ ਕੀਤੀ? ਕਿਉਂਕਿ ਜ਼ਿਆਦਾਤਰ ਚਾਹੇ ਅਕਾਲੀ ਦਲ ਤੋਂ ਜਾਂ ਕੁਝ ਵੀ ਇਹ ਗੱਲ ਬਾਰ ਬਾਰ ਕਹੀ ਜਾਂਦੀ ਹੈ ਵੀ ਇਨ ਹਾਊਸ ਗੱਲ ਕੀਤੀ ਜਾਵੇ, ਕਿਉਂਕਿ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ।
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ, ਹੱਕ ਹੀ ਇਹ ਬਣਦਾ। ਮੈਂ ਜਦੇ ਹੀ ਜਦੋਂ ਮੇਰੀ ਨਾਂ ਉੱਤੇ ਸੁਣਵਾਈ ਕੀਤੀ ਉਹਨਾਂ ਨੇ ਨਾ, ਤਕੜੇ ਦਾ ਸੱਤੀ ਮੀ ਸੌ, ਮੈਂ ਕਾਗਜ਼ ਲਿਆ, ਕੁਛ ਜ਼ਿਆਦਾ ਨਹੀਂ ਲਿਖਿਆ, ਮੈਂ ਕਿਹਾ ਮਤਾ ਨੰਬਰ ਤਰਵੰਜਾ ਦੀ ਸਪਸ਼ਟਤਾ ਹੋਣ ਨਾ ਹੋਣ ਕਰਕੇ ਇਹਦੇ 'ਚ ਕੁਛ ਨਹੀਂ, ਨਾ ਰਕਮ ਡਿਸਾਈਡ ਕੀਤੀ, ਨਾ ਤੁਸੀਂ ਸਿੱਧਾ ਹੀ ਸਕੱਤਰ ਨੂੰ ਆਰਡਰ ਦਿੰਦੇ ਆ। ਮੈਂ ਇਸ ਮਤੇ ਦਾ ਵਿਰੋਧ ਕਰਦਾ, ਵਿਰੋਧੀ ਨੋਟ ਤੁਹਾਨੂੰ ਲਿਖ ਦਿੱਤਾ ਵਿਰੋਧ। ਹੁਣ ਫਿਰ ਗਾਹਾਂ ਵਾਲਾ ਪੁੱਛੋਗੇ, ਸੈਕਿੰਡ ਡੇ ਹੀ ਉਹਦੀ ਕਾਰਵਾਈ ਦੀ ਨਕਲ ਮਿਲਣੀ ਚਾਹੀਦੀ ਆ ਮੈਂਬਰਾਂ ਨੂੰ ਸੈਕਿੰਡ ਡੇ।
ਜੀ।
ਪਰ ਇਹ ਕਾਰਵਾਈ ਪੰਦਰਾਂ ਪੰਦਰਾਂ ਦਿਨ ਨਹੀਂ ਲਿਖਦੀ। ਹੁਣ ਮੈਂ ਜਾਊਂਗਾ, ਜਾ ਕੇ ਨਕਲ ਮੰਗੂਗਾ, ਜੇ ਤਾਂ ਉਹ 'ਚ ਮੇਰਾ ਵਿਰੋਧ, ਮੇਰੇ ਕੋਲ ਚਿੱਠੀ ਹਜੇ ਵੀ ਮੈਂ ਤੁਹਾਨੂੰ ਪ੍ਰੈਸ ਨੂੰ ਦੇ ਦੂੰਗਾ ਉਸ ਤਰੀਕ ਦੀ ਜਿਹੜਾ ਮੈਂ ਲਿਖਿਆ ਸੀ। ਜੇ ਦਰਜ ਕਰ ਲਿਆ ਹੋਇਆ ਤਾਂ ਉਹਦੀ ਕਾਪੀ ਮਿਲ ਜੂ, ਨਾ ਕੀਤਾ ਹੋਇਆ ਉਹਦੇ ਖਿਲਾਫ ਵੀ ਆਵਾਜ਼ ਬੁਲੰਦ ਕਰੂੰ। ਉਹ ਇਹ ਤਾਂ ਧੋਖਾ ਕਰ ਸਕਦੇ ਆ, ਇਹਨਾਂ ਦੇ ਮੁਲਾਜ਼ਮ ਕਰ ਸਕਦੇ ਆ, ਜਿਹਨੇ ਇਨਸਾਫ ਕਰਨਾ ਗੁਰੂ ਰਾਮਦਾਸ ਤਾਂ ਬੈਠਾ ਨਾ। ਇਹਨਾਂ ਦੀਆਂ ਕੀਤੀਆਂ ਕਰਾਈਆਂ ਦਾ ਜੇ ਮੂੰਹ ਰਾਹੀਂ ਕੀਤੀਆਂ, ਨੱਕ ਰਾਹੀਂ ਨਿਕਲਦੀਆਂ।
ਨਹੀਂ ਸਰ, ਇਨ ਨਟਸ਼ੈਲ ਵਿੱਚ ਇਹ ਦੱਸੋ, ਇਹ ਪੂਰਾ ਮਸਲਾ ਆਪਾਂ ਸੁਣ ਲਿੱਤਾ ਤੁਹਾਡਾ, ਤੁਸੀਂ ਆਪਣਾ ਵਿਰੋਧ ਵੀ ਜਤਾਇਆ ਦਿੱਤਾ, ਹੁਣ ਤੁਹਾਡੀ ਮੰਗ ਕੀ ਹੈ, ਕੀ ਚਾਹੁੰਦੇ ਤੁਸੀਂ ਹੁਣ?
ਮੰਗ ਮੇਰੀ ਇਹ ਆ, ਸੇਵਾ ਨਿਰੰਤਰ ਹੋਣੀ ਚਾਹੀਦੀ ਹੈ। ਚਾਹੇ ਕੋਈ ਅਕਾਲੀ ਦਲ ਨਾਲ ਸੰਬੰਧਿਤ ਬੰਦਾ ਵੀ ਸੇਵਾ 'ਚ ਹਿੱਸਾ ਲੈ ਲੈਂਦਾ, ਕੋਈ ਇਤਰਾਜ਼ ਨਹੀਂ। ਵੋਟਾਂ ਲਈ ਨਹੀਂ ਹੋਣੀ ਚਾਹੀਦੀ, ਇੱਕ ਬੰਦੇ ਨੂੰ ਪ੍ਰਮੋਟ ਕਰਨ ਲਈ ਨਹੀਂ ਹੋਣੀ ਚਾਹੀਦੀ। ਸ਼੍ਰੋਮਣੀ ਕਮੇਟੀ ਮੈਂਬਰ ਸਾਡੇ, ਸਾਡਾ ਮੈਨੇਜਰ, ਸਾਡੇ ਕੋਲ ਹਜ਼ਾਰਾਂ ਮੁਲਾਜ਼ਮ ਆ, ਉਹ ਡਿਊਟੀਆਂ ਨਿਭਾਉਣ।
ਮੈਸੇਜ ਕਨਵੇ ਹੋਵੇ, ਐਸਜੀਪੀਸੀ ਸਿੱਖਾਂ ਦੀ ਸੰਸਥਾ ਵਾ, ਅਕਾਲੀ ਦਲ ਦੀ ਨਹੀਂ, ਤੇ ਸਾਰੇ ਸਿੱਖਾਂ ਲਈ ਕੰਮ ਕਰਦੀ ਆ, ਅਕਾਲੀ ਦਲ ਨੂੰ ਪ੍ਰਮੋਟ ਕਰਨ ਲਈ ਨਹੀਂ। ਮੰਗ ਇਹ।
सर, एक और चीज है, जिस तरह से राहुल गांधी को सिरोपा दिया गया, एसजीपीसी ने उसकी भी इंक्वायरी की है, उस पर कुछ बोलना चाहेंगे?
ਦੇਖੋ, ਮੇਰੇ ਇਹ ਧਿਆਨ 'ਚ ਨਹੀਂ, ਇੰਨਾ ਜ਼ਰੂਰ ਪਤਾ ਕੀਤਾ। ਇਹ ਅਸਲ ਘਟੀਆ ਪ੍ਰਬੰਧਾਂ ਦੀਆਂ ਨਿਸ਼ਾਨੀਆਂ ਹੀ ਹੁੰਦੀਆਂ, ਕਿਉਂਕਿ ਸਾਡੇ ਪ੍ਰਧਾਨ ਸਾਹਿਬ ਨੂੰ ਇਹ ਛੋਟਾ ਜਿਹਾ ਵੀ ਗੱਲ ਹੈ ਤਾਂ ਤੁਹਾਡੀ ਇਹੋ ਜਿਹੇ ਇਸ਼ੂ ਇੰਨੇ ਆ, ਉਹਨਾਂ ਦੀ ਕੋਈ ਪਰਵਾਹ ਨਹੀਂ। ਪਰਵਾਹ ਸਿਰਫ ਸਿਆਸੀ ਬੰਦੇ ਨੂੰ ਵੀਹ ਸੌ ਸਤਾਈ ਚ ਸੀਐਮ ਬਣਾਉਣ ਦੀ ਲੱਗੀ ਹੋਈ ਆ, ਪਰਵਾਹ ਇਹੀ ਹੈ। ਕੋਈ ਇਹੋ ਜਿਹੀਆਂ ਗੱਲਾਂ ਇਹ ਇਹ ਜੇ ਮੈਂ ਔਨ the record ਕੁਝ ਕਹਿ ਨਹੀਂ ਸਕਦਾ ਕਿਉਂਕਿ ਮੈਨੂੰ ਕੋਈ ਪਤਾ ਨਹੀਂ। ਮੈਂ ਹੁਣ ਤੁਸੀਂ ਧਿਆਨ 'ਚ ਲਿਆ ਤਾਂ ਮੈਂ ਸਾਡੇ ਆਫੀਸਰ ਤੋਂ ਪਤਾ ਕਰਦਾ ਇਹਦੇ ਬਾਰੇ। ਮਾੜੀ ਗੱਲ ਆ, ਇਹ ਗੱਲਾਂ ਹੋਣੀਆਂ ਨਹੀਂ ਚਾਹੀਦੀਆਂ।
ਵੈਸੇ ਐਸਜੀਪੀਸੀ ਦਾ ਕੁਝ ਇਸ ਤਰ੍ਹਾਂ ਦਾ ਨਿਯਮ ਹੈ ਕਿ ਆਪਾਂ ਕੋਈ ਵੀ ਸਿਆਸੀ ਬੰਦੇ ਨੂੰ ਸਰੋਪਾ ਸਾਹਿਬ ਭੇਟ ਨਹੀਂ ਕਰਨਾ, ਕੁਝ ਇਸ ਤਰ੍ਹਾਂ ਦਾ ਹੈ? ਬੀਜੇਪੀ ਕਹਿੰਦੀ ਹੈ ਇਸ ਤਰ੍ਹਾਂ ਦਾ ਨਿਯਮ ਹੈ।
ਬੰਦ ਕੀਤਾ ਹੈ।
ਸੁਣੋ ਗੱਲ, ਐਸਜੀਪੀਸੀ ਤਾਂ ਹੁਣ ਆਈ ਆ, ਹੁਣ ਚ ਸੌ ਸਾਲ ਪੁਰਾਣੀ ਹੋਈ ਆ। ਅਸੀਂ ਫਾਲੋ ਕਰਦੇ ਆ ਸਿਧਾਂਤ ਨੂੰ, ਗੁਰ ਸਿਧਾਂਤ ਨੂੰ। ਗੁਰਮਤਿ ਦਾ ਸਿਧਾਂਤ ਆ ਸਰੋਪਾ ਲੈਣ ਵਾਲਾ ਤੇ ਸਰੋਪਾ ਬਖਸ਼ਿਸ਼ ਕਰਨ ਵਾਲਾ, ਦੋਨੇ ਸਿਧਾਂਤ ਹੋਣੇ ਚਾਹੀਦੇ ਆ। ਪਤਿਤ ਨੂੰ ਸਰੋਪਾ ਬਖਸ਼ਿਆ ਨਹੀਂ ਜਾਂਦਾ, ਦਿੱਤਾ ਨਹੀਂ ਜਾ ਸਕਦਾ। ਸਤਕਾਰ ਹੋਰ ਢੰਗ ਨਾਲ ਵੀ ਕੀਤਾ ਜਾ ਸਕਦਾ।
ਤੁਸੀਂ ਜਿਹੜੀ ਇਹ ਸਾਰੀ ਗੱਲ ਕਰ ਰਹੇ ਹੋ ਅੱਜ, ਤੁਸੀਂ ਆਪਣੀ ਅੱਗੇ ਰੱਖੀ ਹੈ, ਜੇ ਤੁਹਾਨੂੰ ਜਵਾਬ ਆਉਂਦਾ ਉਧਰੋਂ, ਤੁਸੀਂ ਸੈਟੀਸਫਾਈਡ ਨਹੀਂ ਹੁੰਦੇ, ਜਦੋਂ ਤੱਕ ਜ਼ਿਆਦਾਤਰ ਲੱਗ ਰਿਹਾ ਜਿਸ ਤਰੀਕੇ ਦੇ ਨਾਲ ਤੁਹਾਡੀ ਗੱਲ ਤੋਂ ਕਿ ਕਦੋਂ ਨੂੰ ਹਜੇ ਪੱਤਰ ਮੇਰਾ ਚੜ੍ਹੇਗਾ, ਕਦੋਂ ਨੂੰ ਕੀ ਹੋਏਗਾ, ਬੜਾ ਲੰਬਾ ਪ੍ਰੋਸੈਸ ਹੈਗਾ, ਫਿਰ ਉਹਦੇ ਬਾਅਦ ਜੇ ਨਹੀਂ ਸੈਟੀਸਫੈਕਸ਼ਨ ਤੁਹਾਡੀ ਹੁੰਦੀ, ਫਿਰ ਤੁਸੀਂ ਕੀ ਕਰੋਗੇ?
ਨਹੀਂ, ਪੱਤਰ ਤਾਂ ਮੇਰਾ ਪ੍ਰਵਾਨਗੀ ਚੜ੍ਹਨਾ, ਉਹਨਾਂ ਦੀ ਬਹੁਤ ਸੰਮਤੀ ਆ।
ਹੂੰ
ਨਹੀਂ, ਉਹਨਾਂ ਨੇ ਸਰਬਸੰਮਤੀ ਨਾਲ ਮਤਾ ਲਿਖਣਾ ਹੁੰਦਾ ਪਾਸ, ਹੁਣ ਬਹੁਤ ਸੰਮਤੀ ਨਾਲ ਲਿਖ ਦੇਣਾ।
ਹੂੰ ਹੂੰ
ਉੱਥੇ ਐਕਟ ਸਾਡਾ ਇਹੋ ਜਿਹਾ ਵਾ, ਇਹਦੇ ਵਿੱਚ ਪ੍ਰਧਾਨ ਕੋਲ ਹੀ ਪਾਵਰਾਂ ਵਾ। ਪ੍ਰਧਾਨ ਦੀ ਮਰਜ਼ੀ ਤੋਂ ਬਿਨਾਂ ਮੈਂ ਮਤਾ ਵੀ ਨਹੀਂ ਲਿਆ ਸਕਦਾ ਕੋਈ।
ਹੂੰ।
ਬੜੇ ਮਤੇ ਲਿਆਉਣ ਦੀ ਕੋਸ਼ਿਸ਼ ਕੀਤੀ ਆ। ਇੱਕ ਹੋਰ ਲਾਸਟ ਵਿੱਚ ਤੁਹਾਨੂੰ ਦੱਸਦਾ, ਕੌਮ ਦੇ ਵਿੱਚ ਕੁਝ ਵੀ ਹੋਇਆ, ਜਥੇਦਾਰ ਸਾਹਿਬ ਲਾਏ ਗਏ, ਨਵੇਂ ਸਥਾਪਿਤ ਕੀਤੇ ਗਏ, ਪੰਜ ਮੈਂਬਰੀ ਕਮੇਟੀ ਦੀ ਗੱਲ ਆਈ, ਨਰੈਣ ਸਿੰਘ ਚੌੜੇ ਨੂੰ ਪਾ ਤੋਂ ਪੰਥ ਚੋਂ ਕੱਢਣ ਦੀ ਗੱਲ ਆਈ, ਕਿੰਨੇ ਵੀ ਸੰਸਥੇ ਜਿਹੜੇ ਮਤਿਆਂ ਨੇ ਕੌਮ ਦੀ ਹੋਣੀ ਨੂੰ ਸਵਾਰਨਾ ਹੁੰਦਾ, ਪ੍ਰਭਾਵਿਤ ਕਰਨਾ ਹੁੰਦਾ, ਉਹ ਅੱਜ ਤੱਕ ਏਜੰਡੇ 'ਚ ਨਹੀਂ ਆਏ। ਉਹ ਫੁਟਕਲ ਮਤਾ, ਕਿਉਂਕਿ ਟੈਕਨੀਕਲੀ ਪ੍ਰਧਾਨ ਕੋਲੇ ਪਾਵਰ ਆ ਫੁਟਕਲ ਮਤਾ ਲਿਆਉਣ ਦੀ, ਉਹਨੂੰ ਚੋਰ ਮੋਰੀ ਰਾਹੀਂ ਫੁਟਕਲ ਮਤਾ ਲਿਆਉਂਦੇ ਆ। ਉਦੋਂ ਹੀ ਐਟ the spot, ਜਿਵੇਂ ਅੱਜ ਆਪਾਂ ਬੈਠੇ ਆ, ਉਦੋਂ ਹੀ ਪਤਾ ਲੱਗਦਾ। ਇਹ ਇਹਦੇ ਖਿਲਾਫ ਪ੍ਰਧਾਨ ਨੇ ਕਿਤੇ ਗੱਲ ਨਹੀਂ ਕੀਤੀ ਵੀ ਇਹ 'ਚ ਸੋਧ ਹੋਣੀ ਚਾਹੀਦੀ ਆ। ਸਰਕਾਰਾਂ ਨਾਲ ਬੜਾ ਇਹਨਾਂ ਦੀ ਨੇੜਤਾ ਰਹੀ ਆ, ਕੇਂਦਰ ਦੀਆਂ ਨਾਲ, ਪੰਜਾਬ 'ਚ ਰਹੇ ਆ, ਪਰ ਇਹ ਗੱਲਾਂ ਥੋੜ੍ਹਾ ਕਰਨੀਆਂ, ਕਿਉਂਕਿ ਪ੍ਰਧਾਨ ਤਾਂ ਇੱਕ ਬੰਦੇ ਦਾ ਹੋ ਕੇ ਕੰਮ ਕਰਦਾ ਹੁੰਦਾ। ਜਦੋਂ ਇਹ ਚੀਜ਼ਾਂ ਉਹਨਾਂ ਦੇ ਨੁਕਸਾਨ 'ਚ ਆ, ਸਾਡੇ ਕੋਲ ਕੋਈ ਅਧਿਕਾਰ ਨਹੀਂ ਕੋਈ ਮਤਾ ਲਿਆ ਜੀ।
ठीक है,
ਠੀਕ ਹੈ ਜੀ।
ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਉਸ ਇਸ਼ੂ ਨੂੰ ਹੱਲ ਤਾਂ ਕੀ ਕਰਨਾ ਸੀ, ਉਹਦਾ ਪਾਰਦਰਸ਼ੀ ਢੰਗ ਦੇ ਨਾਲ ਸੋਲੂਸ਼ਨ ਤਾਂ ਕੀ ਦੇ ਦੱਸਣਾ ਸੀ, ਜਾਂ ਮੇਰੀ ਮੰਗ ਸੀ ਜਿਹੜੀ ਉਹ ਤਾਂ ਕੀ ਪੂਰੀ ਕਰਨੀ ਸੀ। ਉਲਟਾ ਕਿਉਂਕਿ ਇੱਕ ਮੈਂਬਰ ਆ, ਉਹ ਤਾਂ ਪ੍ਰਧਾਨ ਆ, ਕੌਮ ਦਾ ਬਹੁਤ ਵੱਡਾ ਰੁਤਬਾ, ਮੇਰੇ ਖਿਲਾਫ ਹੀ ਪੀਸੀ ਕਰਤੀ। ਤੇ ਸੋਚਣ ਦਾ ਵਿਸ਼ਾ ਉਹਨੂੰ ਕਿਉਂ ਲੋੜ ਪੈ ਗਈ? ਇਸ ਕਰਕੇ ਲੋੜ ਪਈ ਕਿਉਂਕਿ ਸਿਆਸੀ ਅਕਾਮਾਂ ਦੀ ਪੂਰਤੀ ਦੇ ਲਈ ਨਾਂ ਹੀ ਲੈ ਦੇਣਾ, ਉਹਦਾ ਸਿਆਸੀ ਲੀਡਰ ਸੁਖਬੀਰ ਸਿੰਘ ਬਾਦਲ, ਜਿਹੜੀ ਗੱਲ ਦਾ ਉਹਨੂੰ ਕੋਈ ਨੁਕਸਾਨ ਹੁੰਦਾ ਹੈ ਉਹਦਾ ਫਿਰ ਸਿਪਾਹ ਸਲਾਹ ਬਣਾ ਕੇ ਹਰਜਿੰਦਰ ਸਿੰਘ ਧਾਮੀ ਉਹ ਪ੍ਰੈਸ ਕਾਨਫਰੰਸ ਕੀਤੀ ਆ ਉਹਨੇ। ਮੈਂ ਤੁਹਾਡੇ ਧਿਆਨ 'ਚ ਲਿਆ ਦਿੰਦਾ, ਗਿਆਰਾਂ ਤਰੀਕ ਨੂੰ ਜਿਹੜੀ ਮੀਟਿੰਗ ਸੀ ਉਹ 'ਚ ਇੱਕ ਤਰਵੰਜਾ ਨੰਬਰ ਮਤਾ ਸੀਗਾ। ਉਹ ਮਤੇ ਦੇ ਸਿਰਫ ਚਾਰ ਲਾਈਨਾਂ ਦਾ ਮਤਾ ਵੀ ਹੜ੍ਹਾਂ ਦੌਰਾਨ ਰਾਹਤ ਕਾਰਜਾਂ ਵਿੱਚ ਸ਼੍ਰੋਮਣੀ ਕਮੇਟੀ ਵੱਲੋਂ ਰਾਸ਼ਨ, ਹਰਾ ਚਾਰਾ, ਤੂੜੀ, ਡੀਜ਼ਲ ਆਦਿ ਦੀ ਖਰੀਦ ਕੀਤੀ ਹੋਈ ਹੈ, ਜਿਹਦਾ ਅਧਿਕਾਰ, ਜਿਹਦੀ ਪੁਸ਼ਟੀ ਕਰਨੀ ਸੀ ਸਕੱਤਰ ਪ੍ਰਤਾਪ ਸਿੰਘ ਨੂੰ ਦਿੱਤਾ ਜਾਂਦਾ। ਮੈਂ ਸਰਸਰੀ ਕਿਹਾ, ਮੈਂ ਕਿਹਾ ਪ੍ਰਧਾਨ ਸਾਹਿਬ ਵੀ ਪਹਿਲਾਂ ਤਾਂ ਇਹ ਅਧਿਕਾਰ ਤੁਹਾਨੂੰ ਚਾਹੀਦਾ, ਦੂਸਰੀ ਜੇ ਤੁਸੀਂ ਪ੍ਰਤਾਪ ਸਿੰਘ ਨੂੰ ਅਧਿਕਾਰ ਦਿੰਦੇ ਹੀ ਹੋ, ਇਹਦੇ 'ਚ ਕੋਈ ਅਮਾਉਂਟ ਹੋਣੀ ਚਾਹੀਦੀ ਆ। ਅੱਜ ਤੁਸੀਂ ਕੋਈ ਅਮਾਉਂਟ ਨਹੀਂ ਦਰਜ ਕੀਤੀ। ਉਹ ਜਿਵੇਂ ਉਹਨਾਂ ਦਾ ਸੁਭਾਅ ਆ, ਬੜਾ ਆਪਦੇ ਆਪ ਨੂੰ ਧਾਮੀ ਸਾਹਿਬ ਕਹਿੰਦੇ ਆ ਵੀ ਮੈਂ ਬੜਾ ਪਾਕ ਪਵਿੱਤਰ ਆ, ਕਹਿੰਦਾ ਪੜੈਣ ਨੂੰ ਲਿਸਟ ਮੁਹੱਈਆ ਕਰਾਓ। ਉਹਦੇ 'ਚ ਸਤੱਤਰ ਲੱਖ ਦੇ ਲਗਭਗ ਖਰਚੇ ਮੈਨੂੰ ਦਿਖਾਤੇ। ਉਹ 'ਚ ਜ਼ਿਆਦਾ ਅਮਾਉਂਟ ਸੀਗੀ ਮੈਨੇਜਰ ਦਰਬਾਰ ਸਾਹਿਬ ਵੱਲੋਂ ਆਈ ਹੋਈ, ਬਾਕੀ ਲੋਕਲ ਗੁਰਦੁਆਰਿਆਂ ਵੱਲੋਂ। ਮੈਂ ਉੱਠਿਆ ਆਪਦੀ ਸੀਟ ਤੋਂ, ਮੈਂ ਕਿਹਾ ਵੀ ਪੰਥ ਦੀ ਨਕਦਰੀ ਨਾ ਹੋਵੇ, ਸਾਡਾ ਸ਼੍ਰੋਮਣੀ ਕਮੇਟੀ ਦਾ ਅਕਸ ਨਾ ਖਰਾਬ ਹੋਵੇ। ਮੈਂ ਵੀਡੀਓ ਲਗਿਆ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੂੰ, ਮੈਂ ਕਿਹਾ ਆਹ ਦੇਖਿਓ, ਨਾਨਕੀਆਣਾ ਸਾਹਿਬ ਗੁਰਦੁਆਰਾ ਸਾਹਿਬ ਚੋਂ ਦੋ ਹਜ਼ਾਰ ਡੀਜ਼ਲ ਲੀਟਰ ਵੰਡ ਰਿਹਾ ਹਲਕੇ ਦਾ ਇੰਚਾਰਜ ਸਿਆਸੀ ਬੰਦਾ, ਆਹ ਦੇਖੋ ਵੀਡੀਓ। ਉਹ ਕਹਿੰਦੇ ਯਾਰ ਮਾੜੀ ਮਾੜੀ ਗੱਲ ਆ। ਉਹ ਜਿਹੜੇ ਸਤੱਤਰ ਲੱਖ ਦੇ ਖਰਚੇ ਆ, ਗਿਆਰਾਂ ਤਰੀਕ ਨੂੰ ਮੀਟਿੰਗ ਆ, ਉਦੋਂ ਪਹਿਲਾਂ ਵੰਡਿਆ ਜਾ ਚੁੱਕਿਆ, ਉਹਦੇ 'ਚ ਕੋਈ ਮੈਂਸ਼ਨ ਨਹੀਂ ਕੀਤਾ। ਮੇਰਾ ਕਹਿਣ ਦਾ ਭਾਵ ਉਦੋਂ ਵੀ ਸੀ, ਅੱਜ ਵੀ ਸੀ, ਚੋਰ ਮੋਰੀ ਦੇ ਢੰਗ ਦੇ ਨਾਲ ਇੱਕ ਗੋਲ ਜਿਹਾ ਮਤਾ ਕਰਕੇ ਸਾਰੇ ਅਧਿਕਾਰ ਉਹਨੂੰ ਦੇ ਕੇ ਆਪਣੇ ਨੂੰ ਪ੍ਰਤਾਪ ਸਿੰਘ ਨੂੰ, ਇਹਨਾਂ ਨੇ ਜਿਹੜਾ ਐਸਜੀਪੀਸੀ ਦੇ ਹਿੱਤਾਂ ਨੂੰ ਨੁਕਸਾਨ ਪਹੁੰਚਾਉਣਾ ਸੀ। ਜਦੋਂ ਮੇਰੀ ਗੱਲ ਹੀ ਨਾ ਸੁਣੀ ਗਈ, ਮੈਂ ਇੱਕ ਵਿਰੋਧੀ ਨੋਟ ਜਿਹੜੀ ਮੇਰੀ ਸੰਵਿਧਾਨਕ ਹੱਕ ਆ ਵੀ ਮਤਾ ਤਰਵੰਜਾ ਨੰਬਰ ਅਸਪਸ਼ਟ ਆ, ਇਹਦੇ 'ਚ ਕੋਈ ਸਪਸ਼ਟਤਾ ਨਹੀਂ ਦੱਸੀ ਗਈ, ਇਸ ਕਰਕੇ ਮੈਂ ਮਤੇ ਦਾ ਵਿਰੋਧ ਕਰਦਾ।
ਜਾਤੀ ਤੌਰ ਤੇ ਕਈ ਵਾਰੀ ਸਿਆਸੀ ਲੋਕ ਹੋਰ ਗੱਲ ਬਣਾ ਲੈਂਦੇ ਆ, ਕਿਉਂਕਿ ਉਹ ਤਾਂ ਹੈ ਹੀ ਇੱਕ ਵਕੀਲ ਹੈ। ਵਕੀਲਾਂ 'ਚ ਮੁਹਾਰਤ ਹੁੰਦੀ ਆ ਝੂਠ ਨੂੰ ਸੱਚ ਬਣਾਉਣ ਦੀ, ਬਹੁਤ ਕੁਝ ਕਹਿ ਸਕਦੇ ਆ। ਮੈਂ ਤਾਂ ਲੋੜ ਪਈ, ਜਦ ਕਿ ਮੇਰਾ ਕਹਿਣਾ ਸੀ ਚਾਹੇ ਤੁਸੀਂ ਸਤੱਤਰ ਲੱਖ ਦੀ ਬਜਾਏ ਸਤੱਤਰ ਕਰੋੜ ਦਿਓ, ਸਿੱਖਾਂ ਦਾ ਦਸਵੰਧ ਆ, ਆਮ ਲੁਕਾਈ ਲਈ ਬਿਨਾਂ ਭੇਦਭਾਵ ਤੋਂ, ਬਿਨਾਂ ਜਾਤ ਪਾਤ ਤੋਂ ਲੋਕਾਂ ਲਈ ਵੰਡਣਾ ਸਿੱਖਾਂ ਦਾ ਇਹ ਸੰਕਲਪ ਰਿਹਾ ਤੇ ਸਾਡਾ ਫਲਸਫਾ ਵੀ ਹੈ। ਪਰ ਉਹਨਾਂ ਨੇ ਗੱਲਾਂ ਤੋੜ ਮਰੋੜ ਕੇ ਗਏ। ਪੜੈਣ ਜਿਹੜੇ ਖਾਸ ਕਿਹਾ ਵੀ ਮੇਰਾ ਛੋਟਾ ਭਰਾ ਵਾ, ਅੰਦਰ ਮੀਟਿੰਗ 'ਚ ਕੁਝ ਹੋਰ ਕਹਿੰਦਾ, ਬਾਹਰ ਮੀਟਿੰਗਾਂ 'ਚ ਕੁਝ ਹੋਰ ਕਹਿੰਦਾ। ਇਹਦਾ ਮੈਨੂੰ ਬੜਾ ਦੁੱਖ ਮਿਲਿਆ। ਨਾਲੇ ਭਰਾ ਕਹਿ ਰਿਹਾ, ਨਾਲੇ ਇੱਕ ਤਰ੍ਹਾਂ ਦਾ ਇਹ ਜਿਹੜੀ ਸਟੇਟਸ ਆ ਨਾ ਵੀ ਜਿਹੜਾ ਦਫ਼ਤਰ ਦੇ ਵਿੱਚ ਮੀਟਿੰਗ 'ਚ ਕੋਈ ਬੰਦਾ ਗੱਲ ਹੋਰ ਕਹੇ, ਬਾਹਰ ਕੋਈ ਹੋਰ ਕਹੇ, ਸਭ ਤੋਂ ਮਾੜਾ ਬੰਦਾ ਗਿਣਿਆ ਜਾਂਦਾ। ਮੈਂ ਧਾਮੀ ਸਾਹਿਬ ਨੂੰ ਤੁਹਾਡੇ ਜ਼ਰੀਏ ਕਹਿੰਦਾ, ਜੇ ਮੈਂ ਇੰਨਾ ਮਾੜਾ, ਜਿਹੜੇ ਸੈਂਸਿਟਿਵ ਇਸ਼ੂ ਹੁੰਦੇ ਆ ਸ਼੍ਰੋਮਣੀ ਕਮੇਟੀ ਦੇ, ਉਹਨਾਂ ਸਬ ਕਮੇਟੀਆਂ 'ਚ ਮੈਨੂੰ ਤੁਸੀਂ ਪਾਉਂਦੇ ਹੋ, ਖਰੀਦ ਕਰਨ ਵਾਲੀਆਂ ਕਮੇਟੀਆਂ 'ਚ ਪਾਉਂਦੇ ਹੋ, ਤੁਸੀਂ ਮਾੜੇ ਬੰਦਿਆਂ ਨੂੰ ਕਿਉਂ ਪਾ ਰਹੇ ਹੋ? ਇਸ ਕਰਕੇ ਗੱਲ ਇੱਕੋ ਹੀ ਆ, ਸਿਆਸੀ ਕੰਮਾਂ ਦੀ ਪੂਰਤੀ ਲਈ ਜਿਹੜਾ ਧਾਮੀ ਸਾਹਿਬ ਇਹੋ ਜਿਹੇ ਹੱਥ ਕੰਡੇ ਵਰਤਦੇ ਆ, ਜਿਹੜੀ ਕੋਈ ਉੱਥੇ ਮੈਂ ਵਿਰੋਧੀ ਧਿਰ ਲਈ ਆਵਾਜ਼ ਉਠਾਉਣਾ, ਇਹ ਆਵਾਜ਼ ਨੂੰ ਬਦਨਾਮ ਕਰਨ ਲਈ, ਬੰਦ ਕਰਨ ਲਈ ਇਹ ਸਾਰਾ ਗੱਲ ਸੀਗੀ। ਜੇ ਇਸ ਸੰਦਰਭ 'ਚ ਹੁਣ ਦੇਖੀਏ, ਜੋ ਮੀਡੀਆ 'ਚ ਗੱਲਾਂ ਆਈਆਂ ਤੁਹਾਨੂੰ ਸਾਰਿਆਂ ਤੋਂ ਲੁਕੀਆਂ ਛੁਪੀਆਂ ਨਹੀਂ। ਪੰਜ ਤਰੀਕ ਛੇ ਤਰੀਕ ਨੂੰ ਮੈਨੇਜਰ ਨੂੰ ਚਿੱਠੀ ਗਈ ਹੈ ਨਾਨਕੀਆਣਾ ਸਾਹਿਬ, ਤੇ ਨੌ ਤਰੀਕ ਨੂੰ ਡੀਜ਼ਲ ਵੰਡਤਾ, ਉਹ ਪ੍ਰੋਸੈਸ ਚਲਾ ਲਿਆ। ਗਿਆਰਾਂ ਤਰੀਕ ਨੂੰ ਸਾਡੀ ਐਗਜ਼ੈਕਟਿਵ ਮੀਟਿੰਗ ਸੀਗੀ। ਇਹਦਾ ਮਤਲਬ ਡੀਜ਼ਲ ਦਿੱਤਾ ਵੀ ਸੀ, ਵੰਡਿਆ ਵੀ ਜਾ ਚੁੱਕਿਆ ਸੀ। ਉਸ ਐਗਜ਼ੈਕਟਿਵ ਮੈਂਬਰਸ ਦਾ ਮੀਟਿੰਗ ਦੇ ਵਿੱਚ ਤਾਂ ਉਹ ਨਾਨਕੀਆਣਾ ਸਾਹਿਬ ਗੁਰਦੁਆਰੇ ਦਾ ਕੁਝ ਗੱਲ ਹੀ ਨਹੀਂ ਆਈ, ਦੇ ਤਾਂ ਹੋਰ। ਇਹਦਾ ਮਤਲਬ ਮੇਰੀ ਸ਼ੱਕ ਜ਼ਾਹਰ ਆ। ਹੁਣ ਦੁੱਖ ਦੀ ਤਾਂ ਗੱਲ ਇੱਕ ਇਹ ਆ, ਇਹ ਨਾ ਸਮਝ ਲਿਆ ਜਾਵੇ ਵੀ ਮੈਂ ਉਹ ਸਹਾਇਤਾ ਐਸਜੀਪੀਸੀ ਦੇਣ ਦੇ ਖਿਲਾਫ। ਬਾਹਰ ਕਿਹਾ ਵੀ ਵੀਹ ਕਰੋੜ ਅਸੀਂ ਰਿਜ਼ਰਵ ਰੱਖ ਲਿਆ, ਧਾਮੀ ਨੇ ਅੰਦਰ ਦਾ ਵੀਹ ਕਰੋੜ ਦੀ ਗੱਲ ਹੀ ਨਹੀਂ ਕੀਤੀ ਕੋਈ। ਕਹਿੰਦਾ ਮੈਨੂੰ ਆ ਵੀ ਬਾਹਰ ਕੁਛ ਹੋਰ ਕਹਿੰਦਾ। ਮੈਂ ਪ੍ਰੈਸ ਦੇ ਜ਼ਰੀਏ ਕਹਿੰਦਾ ਹਰਜਿੰਦਰ ਸਿੰਘ ਧਾਮੀ ਨੂੰ, ਜੇ ਪੜੈਣ ਝੂਠ ਬੋਲਦਾ ਕੱਲ ਨੂੰ ਹੋਰ ਵੀ ਕੋਈ ਬੋਲ ਸਕਦਾ। ਲਾਈਵ ਕਰਾਇਆ ਕਰੋ ਸਾਡੀ ਮੀਟਿੰਗ। ਜਦੋਂ ਤੁਸੀਂ ਮੀਟਿੰਗ ਖਤਮ ਹੋਣ ਤੋਂ ਬਾਅਦ ਪ੍ਰੈਸ ਕਾਨਫਰੰਸ ਕਰਦੇ ਹੋ, ਵਿਰੋਧੀ ਧਿਰ ਦਾ ਬੰਦਾ ਤਾਂ ਬਹਿੰਦਾ ਨਹੀਂ ਤੁਹਾਡੇ ਨਾਲ। ਬਹਿੰਦਾ ਇਸ ਕਰਕੇ ਨਹੀਂ, ਤੁਸੀਂ ਆਪਦੇ ਸਿਆਸੀ ਏਜੰਡੇ ਮੁਤਾਬਕ ਅਨਾਉਂਸਮੈਂਟ ਕਰਦੇ ਹੋ। ਸਾਨੂੰ ਉੱਥੇ ਬਿਠਾਇਓ, ਰੋਜ਼ ਸੱਚ ਦਾ ਸੱਚ ਤੇ ਝੂਠ ਦਾ ਝੂਠ ਕਰ ਦਿਆ ਕਰਾਂਗੇ। ਜੇ ਇੰਨਾ ਸੱਚ ਬੋਲਣ ਦਾ ਸ਼ੌਂਕ ਆ, ਇੰਨਾ ਕੁਛ ਹੋਇਆ, ਅੱਜ ਸ਼੍ਰੋਮਣੀ ਕਮੇਟੀ ਦੇ ਅਕਸ ਨੂੰ ਢਾਹ ਲੱਗੀ ਹੈ।
ਅਕਾਲ ਤਖਤ ਸਾਹਿਬ ਦੇ ਜਥੇਦਾਰ ਲਾਏ ਗਏ, ਲਾਏ ਗਏ, ਆਪ ਰਿਜ਼ਾਈਨ ਦੇ ਕੇ ਹਰਜਿੰਦਰ ਸਿੰਘ ਧਾਮੀ, ਜਿਹੜਾ ਸੱਚਾ ਬੰਦਾ, ਪਿੱਠ ਦਿਖਾ ਕੇ ਭੱਜ ਗਿਆ ਇਹ ਹਾਲਾਤ 'ਚ। ਤੇ ਅੱਜ ਜਿਹੜਾ ਵਰਤਾਰਾ ਵਾਪਰਿਆ, ਜੇ ਅੱਜ ਸਾਡੇ ਅਕਸ ਨੂੰ ਢਾਹ ਲੱਗੀ ਆ, ਉਹ 'ਚ ਹਰਜਿੰਦਰ ਸਿੰਘ ਧਾਮੀ ਨੂੰ ਵਰੀ ਨਹੀਂ ਕੀਤਾ ਜਾ ਸਕਦਾ, ਕਿਉਂਕਿ ਅਸੀਂ ਬਤੌਰ ਮੈਂਬਰ, ਬਤੌਰ ਜਿਵੇਂ ਉਹ ਛੋਟਾ ਭਰਾ ਸਮਝਦਾ, ਕਿਹਾ ਵੀ ਤੁਸੀਂ ਰਿਜ਼ਾਈਨ ਦੇ ਕੇ ਨਾ ਜਾਓ, ਹਾਲਤ ਮਾੜੇ ਆ। ਸਾਡੀ ਸੁਣੀ ਨਹੀਂ। ਐਗਜ਼ੈਕਟਿਵ ਚਲੇਗੀ, ਸੁਣੀ ਨਹੀਂ। ਜਥੇਦਾਰ ਅਕਾਲ ਤਖਤ ਸਾਹਿਬ ਸਿੰਘ ਸਾਹਿਬ ਬਣ ਗਏ, ਸੁਣੀ ਨਹੀਂ। ਜਿੱਦਣ ਸੁਖਬੀਰ ਸਿੰਘ ਬਾਦਲ ਆ ਕੇ ਕਹਿੰਦਾ, ਉਦਣ ਸਾਊ ਬੀਬਾ ਬਣ ਕੇ ਨਾਲ ਤੁਰ ਪੈਂਦਾ। ਕਹਿਣ ਵਾਲੇ ਤਾਂ ਇਹ ਵੀ ਕਹਿੰਦੇ ਆ, ਇਸ ਗੱਲ ਦੇ ਪ੍ਰੂਫ ਨਹੀਂ ਹੁੰਦੇ।